ਮੱਦੇਨਜ਼ਰ ਜਿਹੜਾ ਹੈਗਾ ਅਸੀਂ ਰੈਗੂਲਰ ਜਿਹੜਾ ਹਰ ਇੱਕ ਹਫ਼ਤੇ ਜਿਹੜੇ ਸੈਂਸਿਟਿਵ ਇਲਾਕੇ ਨੇ, ਉੱਥੇ ਫਲੈਗ ਮਾਰਚ ਜਿਹੜਾ ਸਾਡੇ ਵੱਲੋਂ ਕੀਤਾ ਜਾਂਦਾ ਹੈ। ਅੱਜ ਪੈਰਾਮਿਲਟਰੀ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਡਿਊਟੀ ਤੇ ਜਿਹੜੇ ਸਾਡੇ ਜ਼ਿਲ੍ਹੇ ਦੇ ਪੁਲਿਸ ਅਫਸਰ ਨੇ, ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਜਿਹੜੇ ਸੈਂਸਿਟਿਵ ਏਰੀਆ ਨੇ ਕੋਟਕਪੂਰਾ, ਜੈਤੋ ਤੇ ਫਰੀਦਕੋਟ ਦੇ ਵਿੱਚ ਤਿੰਨੋਂ ਜਗ੍ਹਾ ਤੇ ਜਿਹੜਾ ਹੈਗਾ ਸ਼ਹਿਰਾਂ 'ਚ ਤੇ ਕੁਝ ਜਿਹੜੇ ਪੇਂਡੂ ਇਲਾਕੇ ਨੇ, ਉੱਥੇ ਜਿਹੜਾ ਹੈਗਾ ਫਲੈਗ ਮਾਰਚ ਕੀਤਾ ਗਿਆ ਹੈ। ਤੇ ਇਹਦੇ ਵਿੱਚ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਜਿਵੇਂ ਕਿ ਲਗਭਗ 50 ਦੇ ਕਰੀਬ ਏਰੀਆ ਆਇਡੈਂਟੀਫਾਈ ਕੀਤੇ ਨੇ, ਜਿਹੜੇ ਕਿ ਸੈਂਸਿਟਿਵ ਜਿਨ੍ਹਾਂ ਨੂੰ ਕਹਿੰਦੇ ਆ, ਵਲਨਰੇਬਲ, ਜਾਂ ਜਿੱਥੇ ਕਿ ਜਿਹੜਾ ਕਿ ਕੁਝ ਮਾਲ ਪ੍ਰੈਕਟਿਸਿਸ ਕੀਤੀਆਂ ਜਾ ਸਕਦੀਆਂ ਤੇ ਉੱਥੇ ਲੋਕਾਂ ਦੇ ਵਿੱਚ ਕੌਨਫੀਡੈਂਸ ਪੈਦਾ ਕਰਨ ਵਾਸਤੇ, ਤਾਂ ਕਿ ਲੋਕਾਂ ਦਾ ਜਿਹੜਾ ਸਿੱਧਾ ਰਾਬਤਾ ਸੁਰੱਖਿਆ ਦਲਾਂ ਦੇ ਨਾਲ ਬਣਿਆ ਰਹੇ ਤੇ ਉਹਨਾਂ ਦੇ ਵਿੱਚ ਇਹ ਕੌਨਫੀਡੈਂਸ ਪੈਦਾ ਹੋਵੇ ਕਿ ਕਿਸੇ ਕਿਸਮ ਦਾ ਕੋਈ ਵੀ ਲਾਲਚ ਦੇ ਕੇ ਜਾਂ ਉਹਨਾਂ ਨੂੰ ਡਰਾ ਕੇ ਕੋਈ ਵਿਅਕਤੀ ਵੋਟ ਨਹੀਂ ਪਵਾ ਸਕਦਾ।